ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਹਿਮਾਚਲ ਪ੍ਰਦੇਸ਼ ਦੇ ਮੰਡੀ ਲੋਕ ਸਭਾ ਹਲਕੇ ਤੋਂ ਐਮਪੀ Kagana Ranaut ਨੂੰ ਵੱਡਾ ਝਟਕਾ ਲੱਗ ਚੁੱਕਿਆ। supreme court ਦੇ ਵੱਲੋਂ ਸਖਤ ਫੈਸਲਾ ਸੁਣਾ ਦਿੱਤਾ ਗਿਆ। ਐਮਪੀ Kagana Ranaut ਦੇ ਵਿਰੁੱਧ ਚੱਲ ਰਿਹਾ ਮਾਣਹਾਨੀ ਦਾ ਕੇਸ ਰੱਦ ਨਹੀਂ ਹੋਵੇਗਾ, ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। supreme court ਨੇ Kagana Ranaut ਦੀ ਮਾਣਹਾਨੀ ਕੇਸ ਨੂੰ ਰੱਦ ਕਰਨ ਵਾਲੀ ਪਟੀਸ਼ਨ ਦੇ ਉੱਪਰ ਸੁਣਵਾਈ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਹਾਈ ਕੋਰਟ ਨੇ ਵੀ ਕੇਸ ਨੂੰ ਰੱਦ ਕਰਨ ਤੋਂ ਜਿਹੜਾ ਇਨਕਾਰ ਕਰ ਦਿੱਤਾ ਗਿਆ ਸੀ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਐਮਪੀ Kagana Ranaut, ਉਹ Kagana Ranaut ਜਿਹੜੀ ਹਾਲਾਂਕਿ ਉਸ ਵਕਤ ਐਮਪੀ ਨਹੀਂ ਸੀ, ਪਰ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਹੁੰਦਾ, ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਬੈਠੇ ਹੁੰਦੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਉੱਥੇ ਮੌਜੂਦ ਹੁੰਦੀਆਂ ਨੇ। Kagana Ranaut ਨੇ ਇੱਕ ਜਿਹੜਾ ਕਹਿੰਦੇ ਕਿ ਵਿਵਾਦਤ ਬਿਆਨ ਦਿੱਤਾ ਸੀ, ਜਿਸ ਦੇ ਵਿੱਚ ਕਿਹਾ ਸੀ ਕਿ ਬੀਬੀਆਂ ਸੌ ਸੌ ਰੁਪਏ ਦੇ ਵਿੱਚ ਇੱਥੇ ਧਰਨੇ ਦੇ ਉੱਪਰ ਕਿਰਾਏ ਦੇ ਉੱਪਰ ਆਉਂਦੀਆਂ ਨੇ, ਤੇ ਉਸ ਤੋਂ ਬਾਅਦ ਫਿਰ ਬੀਬੀ ਮਹਿੰਦਰ ਕੌਰ ਹੋਣਾ ਦੁਆਰਾ ਉਸ ਨੂੰ ਜਵਾਬ ਵੀ ਦਿੱਤਾ ਜਾਂਦਾ ਸੀ Kagana Ranaut ਨੂੰ, ਤੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਜਿਹੜਾ ਲੀਗਲ ਐਕਸ਼ਨ ਜਿਸ ਨੂੰ ਕਿਹਾ ਜਾਂਦਾ ਉਹ ਵੀ ਲਿਆ ਜਾਂਦਾ। ਮਾਣਹਾਨੀ ਕੇਸ Kagana Ranaut ਦੇ ਖਿਲਾਫ ਦਰਜ ਵੀ ਕਰਵਾਇਆ ਗਿਆ ਸੀ, ਤੇ ਇਸ ਦੇ ਵਿਚਾਲੇ ਜਿਹੜੀ ਸੰਸਦ Kagana Ranaut ਆ ਕਿਸਾਨ ਅੰਦੋਲਨ ਦੌਰਾਨ ਜਿਹੜੀ ਵਿਵਾਦਤ ਟਿੱਪਣੀ ਕੀਤੀ ਸੀ, ਇਸੇ ਟਿੱਪਣੀ ਦੇ ਉੱਪਰ ਹਾਈ ਕੋਰਟ ਨੇ ਪਹਿਲਾਂ ਹੀ ਜਿਹੜਾ ਇਸ ਦੀ ਜਿਹੜੀ ਸੁਣਵਾਈ ਆ, ਪਟੀਸ਼ਨ ਸੁਣਵਾਈ ਕੇ ਜਿਹੜੀ ਇਹ ਜਿਹੜੀ ਕੇਸ ਆ ਸਾਰਾ ਰੱਦ ਕੀਤਾ ਜਾਵੇ, ਇਸ ਤੋਂ ਸੁਣਨ ਤੋਂ ਇਨਕਾਰ ਕਰ ਦਿੱਤਾ, ਜਾਣੀ ਕਿ Kagana Ranaut ਦੀਆਂ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਐਮਪੀ Kagana Ranaut ਬੀਜੇਪੀ ਦੀ ਉਹ ਲੀਡਰ ਆ ਕਿ ਜਿਹੜੀ ਬਹੁਤ ਜ਼ਿਆਦਾ ਵਿਵਾਦਤ ਬਿਆਨ ਦਿੰਦੀ ਰਹਿੰਦੀ ਆ, ਭਾਵੇਂ ਪੰਜਾਬ ਨੂੰ ਲੈ ਕੇ, ਪੰਜਾਬ ਦੀ ਨੌਜਵਾਨੀ ਨੂੰ ਲੈ ਕੇ। ਇੱਥੋਂ ਤੱਕ ਕਿ ਪਹਿਲਾਂ ਇਹ ਵੀ ਕਿਹਾ ਸੀ ਕਿ ਬਹੁਤ ਵਾਰ ਕਿ ਹਿਮਾਚਲ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਜਿਹੜੇ ਨਸ਼ੇ ਕਰਦੇ ਨੇ ਪੰਜਾਬ ਦੀ ਨੌਜਵਾਨੀ ਕਰਦੀ ਹੈ, ਇਸ ਤਰੀਕੇ ਦੇ ਬਿਆਨ ਦਿੱਤੇ ਸੀ। ਤੇ ਇੱਥੋਂ ਤੱਕ ਕੁਝ ਸਮਾਂ ਪਹਿਲਾਂ ਐਮਪੀ Kagana Ranaut ਨੇ ਇਹ ਵੀ ਬਿਆਨ ਤੱਕ ਦੇ ਦਿੱਤਾ ਸੀ ਕਿ ਜਿਹੜਾ ਹਿਮਾਚਲ ਦੇ ਵਿੱਚ ਨਸ਼ਾ ਆਉਂਦਾ ਵਾਇਆ ਪੰਜਾਬ ਦੇ ਵਿੱਚ ਆਉਂਦਾ, ਤੇ ਨਾਲ ਇਹ ਵੀ ਕਹਿਤਾ ਸੀ ਕਿ ਪੰਜਾਬ ਦੇ ਵਿੱਚ ਬਹੁਤੇ ਪਿੰਡ ਅਜਿਹੇ ਨੇ ਜਿੱਥੇ ਜੋ ਔਰਤਾਂ ਨੇ ਜਿਹੜੀਆਂ ਉਹ ਉਹਨਾਂ ਦੇ ਪਤੀਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ, ਜਾਣੀ ਕਿ ਵਿਧਵਾਵਾਂ ਰਹਿ ਰਹੀਆਂ ਨੇ। ਇਸੇ ਤਰੀਕੇ ਦੇ ਦੇਖੋ ਕਿ ਕਿਸ ਤਰੀਕੇ ਦੇ ਵਿਵਾਦਿਤ ਬਿਆਨ ਇੱਕ ਖੇਤੀ ਪ੍ਰਧਾਨ ਸੂਬਾ ਜਿਹੜਾ ਪੂਰੇ ਦੇਸ਼ ਭਰ ਦਾ ਢਿੱਡ ਭਰਦਾ ਪੰਜਾਬ ਨੂੰ ਦਿੱਤੇ ਜਾਣ, ਜਿਸ ਨੇ ਅੰਦੋਲਨ ਲੜ ਕੇ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਕਾਨੂੰਨ ਲਾਗੂ ਹੋਣੇ ਸੀ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਖੜ ਕੇ ਉਹ ਜਿਹੜੇ ਕਾਨੂੰਨ ਨੇ ਰੱਦ ਕਰਾਏ ਸੀ। ਪਰ ਉਸ ਵਕਤ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਹੁੰਦਾ, ਮੋਹਰੀ ਉਸ ਵਕਤ ਪੰਜਾਬ ਬਣਿਆ ਹੁੰਦਾ, ਉਸ ਵਕਤ Kagana Ranaut ਨੇ ਬਹੁਤ ਜ਼ਿਆਦਾ ਜ਼ਹਿਰੀਲੇ ਬਿਆਨ ਦਿੱਤੇ ਸੀ ਇੱਕ ਤਰੀਕੇ ਦੇ ਨਾਲ ਕਿ ਕਿਸੇ ਔਰਤਾਂ ਨੂੰ, ਬੀਬੀਆਂ ਨੂੰ ਕਹਿਣਾ ਕਿ ਤੁਸੀਂ ਸੌ ਸੌ ਰੁਪਏ ਦੇ ਉੱਪਰ ਕਿਰਾਏ ਦੇ ਉੱਪਰ ਇੱਥੇ ਆਈ ਹੋ, ਤਾਂ ਉਸ ਤੋਂ ਬਾਅਦ ਇਹ ਸੁਭਾਵਿਕ ਗੱਲ ਆ ਕਿ ਉਹਨਾਂ ਦੇ ਵਿੱਚ ਗੁੱਸਾ ਵੀ ਆਉਂਦਾ ਤੇ ਫਿਰ ਉਹ ਵੀ ਭੜਕ ਉੱਠਦੇ ਨੇ, ਤੇ ਉਹਨਾਂ ਦੇ ਵੱਲੋਂ ਬਹੁਤ ਸਾਰੇ ਜਵਾਬ ਨੇ ਜਿਹੜੇ Kagana Ranaut ਨੂੰ ਦਿੱਤੇ ਜਾਂਦੇ ਨੇ। ਪਰ ਜਿੱਥੇ ਜਵਾਬ ਦਿੱਤੇ ਜਾਂਦੇ ਨੇ ਉੱਥੇ ਨਾਲ ਦੀ ਨਾਲ ਲੀਗਲ ਐਕਸ਼ਨ ਵੀ Kagana Ranaut ਦੇ ਉੱਪਰ ਲਿਆ ਜਾਂਦਾ, ਕਾਨੂੰਨੀ ਕਾਰਵਾਈ ਕਰਵਾਈ ਜਾਂਦੀ ਹੈ। ਮਾਣਹਾਨੀ ਦਾ ਕੇਸ ਬੀਬੀ ਮਹਿੰਦਰ ਕੌਰ ਦੁਆਰਾ ਜਿਹੜਾ Kangana Ranaut ਦੇ ਵਿਰੁੱਧ ਕੀਤਾ ਜਾਂਦਾ, ਜਿਸ ਦੇ ਵਿੱਚ ਅੱਜ Kangana Ranaut ਨੂੰ supreme court ਨੇ ਵੱਡਾ ਝਟਕਾ ਦਿੱਤਾ। ਐਮਪੀ Kangana Ranaut ਵਿਰੁੱਧ ਚੱਲ ਰਿਹਾ ਮਾਣਹਾਨੀ ਦਾ ਕੇਸ ਇਸੇ ਤਰੀਕੇ ਜਾਰੀ ਰਹੇਗਾ, ਕਿਸੇ ਵੀ ਤਰੀਕੇ ਨਾਲ ਰੱਦ ਨਹੀਂ ਹੋਵੇਗਾ। supreme court ਨੇ Kangana Ranaut ਦੀ ਮਾਣਹਾਨੀ ਕੇਸ ਨੂੰ ਰੱਦ ਕਰਨ ਵਾਲੀ ਪਟੀਸ਼ਨ ਦੇ ਉੱਪਰ ਸੁਣਵਾਈ ਤੋਂ ਇਨਕਾਰ ਕਰ ਦਿੱਤਾ ਗਿਆ ਹੈ।